ਦੋਸਤੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀਆਂ ਚੋਣਾਂ ਦੇ ਵਿੱਚ ਆਪ ਸਭ ਨੇ ਹਿੱਸਾ ਲੈਣਾ ਹੈ। ਔਰ ਬੇਨਤੀ ਕਰਾਂਗਾ ਕਿ ਚੰਗੇ ਲੋਕਾਂ ਨੂੰ ਚੁਣ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ ਬਲਾਕ ਸੰਪਤੀ ਦੇ ਵਿੱਚ ਭੇਜਣਾ ਹੈ। ਇਹਦੇ ਨਾਲ ਸਾਡੇ ਪਿੰਡਾਂ ਦਾ ਵਿਕਾਸ ਤੇ ਸਾਡੇ ਇਲਾਕੇ ਦਾ ਵਿਕਾਸ ਹੋਏਗਾ। ਔਰ ਆਉਣ ਵਾਲੇ ਸਮੇਂ 'ਚ ਸਰਕਾਰਾਂ ਦਾ ਪਰਵਰਤਨ ਹੋਏਗਾ ਜਿਸ ਪ੍ਰਕਾਰ ਸਮੇਂ ਦੀਆਂ ਸਰਕਾਰਾਂ ਨੇ ਅੱਜ ਪੰਜਾਬ ਦੇ ਜੋ ਹਾਲਾਤ ਬਣਾ ਦਿੱਤੇ ਉਹ ਤੁਸੀਂ ਸਾਰੇ ਭਲੀ ਭੰਤੀ ਜਾਣਦੇ ਹੋ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ ਇਹ ਹਰ ਇੱਕ ਵਿਅਕਤੀ ਔਰ ਬੱਚਾ-ਬੱਚਾ ਜਾਣਦਾ ਹੈ ਸੋ ਮੈਂ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਕੱਲ ਨੂੰ ਤੁਸੀਂ ਸਾਰਿਆਂ ਨੇ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰਨਾ ਔਰ ਤਕੜੇ ਹੋ ਕੇ ਇਹਨਾਂ ਸਾਰੀਆਂ ਗੱਲਾਂ ਨੂੰ ਚੇਤੇ ਰੱਖ ਕੇ ਸਰਕਾਰ ਦੇ ਖਿਲਾਫ ਫੋਟ ਪਾਉਣੀ ਔਰ ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰ ਰਹਾ ਕਿ ਕਿਸੇ ਪ੍ਰਕਾਰ ਦੀ ਕਿਤੇ ਵੀ ਕੋਈ ਘਟਨਾ ਹੋਵੇਗੀ ਮੇਰਾ ਦਫਤਰ ਹਮੇਸ਼ਾ ਤੁਹਾਡੇ ਸੰਪਰਕ ਚ ਰਹੇਗਾ ਮੈਂ ਕੇਵਲ ਇੱਕ ਟੈਲੀਫੋਨ ਤੋਂ ਪਰੇ ਹਾਂ ਕਿਸੇ ਵਕਤ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਕਿਸੇ ਵਕਤ ਵੀ ਕੋਈ ਇਤਲਾ ਦੇ ਸਕਦੇ ਹੋ ਔਰ ਜਿੱਥੇ ਜ਼ਰੂਰਤ ਪਈ ਖੁਦ ਅਸੀਂ ਆਪ ਝਲ ਕੇ ਆਵਾਂਗੇ ਕਿਸੇ ਗੱਲ ਦੀ ਪਰਵਾਹ ਨਾ ਕਰਿਓ ਔਰ ਨਾ ਆਪਾ ਹਾਈ ਕੋਰਟ ਜਾਣ ਤੋਂ ਡਰੀਏ ਨਾ ਆਪਾ ਕਿਤੇ ਪਟੀਸ਼ਨ ਪਾਉਣ ਤੋਂ ਡਰੀਏ ਉਹ ਸਾਰਾ ਜਿਹੜਾ ਖਰਚਾ ਹੋਏਗਾ ਉਹ ਵੀ ਪੀਸੀਸੀ ਤੁਹਾਡਾ ਕਾਂਗਰਸ ਪਾਰਟੀ ਚੱਲੇਗੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਔਰ ਮੈਂ ਸਰਕਾਰ ਨੂੰ ਔਰ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਭਲਾਈ ਹੈ ਕਿ ਅਮਨ ਔਰ ਸ਼ਾਂਤੀ ਦੇ ਨਾਲ ਪੰਜਾਬ ਦੇ ਅੰਦਰ ਅਗਰ ਵੋਟਾਂ ਪੈਣਗੀਆਂ ਤਾਂ ਮੈਨੂੰ ਲੱਗਦਾ ਕਿ ਇਹ ਸਨੇਹਾ ਤੁਹਾਡੇ ਵਾਸਤੇ ਵੀ ਚੰਗਾ ਜਾਏਗਾ ਔਰ ਆਸ ਕਰਦੇ ਕਿ ਪੰਜਾਬ ਦੇ ਅਫੀਸਰ ਸਹਿਬਾਨ ਆਪਣੀ ਡਿਊਟੀ ਨਿਭਾਉਂਦੇ ਹੋਏ ਰਿਟਰਨਿੰਗ ਅਫੀਸਰ ਆਪਣੀ ਡਿਊਟੀ ਨਿਭਾਉਂਦੇ ਹੋਏ ਕਿਸੇ ਵੀ ਪ੍ਰਕਾਰ ਦੀ ਕੋਤਾਹੀ ਨਹੀਂ ਕਰਨਗੇ ਔਰ ਐਸੇ ਕੁਝ ਫੈਸਲੇ ਨਹੀਂ ਕਰਨਗੇ ਜਿਨ੍ਹਾਂ ਦੀ ਸ਼ੰਕਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਸ਼ੰਕਾ ਹੈ ਕਿ ਬੈਲਟ ਪੇਪਰ ਜਿਹੜੇ ਐ ਉਹ 2200 ਬੈਲਟ ਪੇਪਰ ਜਿਹੜੇ ਐ ਹਰ ਬੂਥ ਤੇ ਆ ਰਹੇ ਨੇ ਦੇ ਰਹੇ ਨੇ ਅੱਜ ਸ਼ੰਕਾ ਹੈ ਕਿ ਰਿਜ਼ਲਟ ਦੇ ਵਿੱਚ ਗੜਬੜੀਆਂ ਹੋਣੀਆਂ ਅੱਜ ਸ਼ੰਕਾ ਹੈ ਕਿ ਵੋਟ ਸਿਸਟਮ ਦੇ ਵਿੱਚ ਹੋ ਸਕਦਾ ਕਿਤੇ ਧੱਕਾ ਹੋਵੇ ਔਰ ਮੈਂ ਆਸ ਕਰਦਾ ਹਾਂ ਕਿ ਸਾਰੇ ਅਫੀਸਰ ਸਹਿਬਾਨ ਤੇ ਸਰਕਾਰ ਇਸ ਗੱਲ ਤੇ ਧਿਆਨ ਰੱਖੇਗੀ ਤਵੱਜੂ ਦੇਗੀ ਕਿ ਕਿਤੇ ਵੀ ਕਿਸੇ ਪ੍ਰਕਾਰ ਦਾ ਹੁਈ ਅਮਨ ਤੇ ਕਾਨੂੰਨ ਨੂੰ ਕਿਸੇ ਗੱਲ 'ਚ ਹੱਥ 'ਚ ਲੈਣ ਦੀ ਕੋਈ ਵਿਅਕਤੀ ਕੋਸ਼ਿਸ਼ ਨਾ ਕਰੇ ਧੰਨਵਾਦ ਸਾਥੀਓ ਸਾਰੇ ਜਾਣੇ ਤਖੜੇ ਓਕੇ 14 ਤਰੀਕ ਨੂੰ ਦੱਬ ਕੇ ਮੋਟਾ